ਪੰਜਾਬ ਸਰਕਾਰ ਦੀਆਂ ਬੈਠਕਾਂ ਹੋਣ, ਖਾਸ ਕਰਕੇ ਬਜਟ ਨਾਲ ਸੰਬੰਧਿਤ, ਤੇ ਉਸ ਦੇ ਵਿੱਚ ਦਿੱਲੀ ਦੇ ਮੰਤਰੀ ਹਾਜ਼ਰੀ ਭਰ ਜਾਣ, ਇਹ ਕਿਵੇਂ ਹੋ ਸਕਦਾ ਹੈ? ਇਸ ਤਰ੍ਹਾਂ ਹੋ ਗਿਆ ਹੈ। ਪੰਜਾਬ ਦੇ ਵਿੱਚ ਬਜਟ ਨੂੰ ਲੈ ਕੇ ਤਜਵੀਜ਼ਾਂ ਜਿਹੜੀਆਂ ਰੱਖੀਆਂ ਜਾਣੀਆਂ ਸਨ ਕਿ ਆਉਣ ਵਾਲੇ ਵਰ੍ਹੇ ਦਾ ਜਿਹੜਾ ਬਜਟ ਤਿਆਰ ਕਰਨਾ ਹੈ, ਉਸ ਦੇ ਲਈ ਪਹਿਲਾਂ ਤੋਂ ਹੀ ਜਿਹੜਾ ਸੰਬੰਧਿਤ ਮਹਿਕਮਾ ਹੈ ਕਿ ਖਜ਼ਾਨਾ ਕਿੱਥੇ ਕਿਵੇਂ ਲਾਉਣਾ ਹੈ, ਕਿੱਥੋਂ ਪੈਸਾ ਆਵੇਗਾ, ਬਜਟ ਨਾਲ ਸੰਬੰਧਿਤ ਜਿੰਨੀਆਂ ਪ੍ਰਕਿਰਿਆਵਾਂ ਨੇ ਜਾਂ ਜਿੰਨੇ ਤਜਵੀਜ਼ਾਂ ਨੇ, ਉਸ ਨੂੰ ਰੱਖਣ ਦੇ ਲਈ ਇੱਕ ਮੀਟਿੰਗ ਹੁੰਦੀ ਹੈ। ਔਰ ਦਿੱਲੀ ਦੇ ਮੰਤਰੀ ਆਤਿਸ਼ੀ, ਜੋ ਕਿ ਅਰਵਿੰਦ ਕੇਜਰੀਵਾਲ ਦੇ ਬਿਲਕੁਲ ਨੇੜਲੇ ਵਿੱਚੋਂ ਇੱਕ ਮੰਨੇ ਜਾਂਦੇ ਨੇ, ਤਾਂ ਉਹਨਾਂ ਨੇ ਉਸ ਮੀਟਿੰਗ ਦੇ ਵਿੱਚ ਸ਼ਮੂਲੀਅਤ ਕੀਤੀ। ਔਰ ਇਸ ਮਸਲੇ ਦੇ ਵਿੱਚ ਜਿਹੜੀ ਸ਼ਮੂਲੀਅਤ ਹੋਈ ਹੈ ਤਾਂ ਵਿੱਤ ਮੰਤਰੀ harpal singh cheema ਦੀ ਮਰਜ਼ੀ ਨਾਲ ਹੋਈ ਹੈ ਜਾਂ ਕਿਸੇ ਅਧਿਕਾਰੀ ਨੇ ਸਲਾਹ ਦਿੱਤੀ ਸੀ ਕਿ ਇੱਥੇ ਗੱਲ ਨਹੀਂ ਬਣਦੀ, ਆਪਣੀ ਸਮਝ ਨਹੀਂ ਘੱਟ ਕੰਮ ਕਰਦੀ ਹੈ ਤੇ ਦਿੱਲੀ ਤੋਂ ਕਿਉਂ ਨਾ ਹੋਵੇ ਕਿ ਆਪਾਂ ਕਿਸੇ ਮੰਤਰੀ ਦੀ ਸਲਾਹ ਲੈ ਲਈਏ। ਇਸ ਦੇ ਬਾਰੇ ਹਾਲੇ ਤੱਕ ਨਹੀਂ ਪਤਾ ਲੱਗਿਆ। ਪਰ ਨਿਯਮ ਇਹ ਕਹਿੰਦੇ ਨੇ ਕਿ ਬਜਟ ਨੂੰ ਲੈ ਕੇ ਜਿੰਨੀਆਂ ਤਜਵੀਜ਼ਾਂ ਨੇ ਉਹ ਸਾਰੀਆਂ ਬਜਟ ਪੇਸ਼ ਹੋਣ ਤੱਕ ਗੁਪਤ ਰੱਖਣੀਆਂ ਹੁੰਦੀਆਂ ਨੇ, ਕਿਉਂਕਿ ਉਸ ਵਿੱਚ ਕਟੌਤੀ ਵੀ ਕੀਤੀ ਜਾ ਸਕਦੀ ਹੁੰਦੀ ਆ ਬਜਟ ਪੇਸ਼ ਹੋਣ ਤੱਕ ਤੇ ਵਾਧਾ ਵੀ ਕੀਤਾ ਜਾ ਸਕਦਾ ਹੁੰਦਾ ਹੈ। ਸਿਰਫ ਤੇ ਸਿਰਫ ਉਸ ਦੇ ਵਿੱਚ ਸੰਬੰਧਿਤ ਮਹਿਕਮੇ ਦੇ ਉੱਚ ਅਧਿਕਾਰੀਆਂ ਨੂੰ ਜਾਂ ਫਿਰ ਵਿੱਤ ਮੰਤਰੀ ਨੂੰ ਇਸ ਮਸਲੇ ਦੇ ਵਿੱਚ ਅਧਿਕਾਰ ਮਿਲੇ ਹੁੰਦੇ ਨੇ, ਖੁਦ ਮੁਖਤਾਰੀ ਹੁੰਦੀ ਹੈ, ਜਾਂ ਫਿਰ ਵੱਧ ਤੋਂ ਵੱਧ ਮੁੱਖ ਮੰਤਰੀ ਦੀ ਸਹਿਮਤੀ ਹੈ ਜਾਂ ਅਸਹਿਮਤੀ ਹੈ, ਕੀ ਕੱਢਣਾ ਕੀ ਪਾਉਣਾ ਹੈ, ਉਹ ਬਜਟ ਦੀਆਂ ਤਜਵੀਜ਼ਾਂ ਦੇ ਵਿੱਚ ਮੁੱਖ ਮੰਤਰੀ ਇਸ ਦੇ ਉੱਤੇ ਆਪਣੀ ਸਲਾਹ ਦੇ ਸਕਦੇ ਨੇ। ਪਰ ਇਸ ਦੇ ਵਿੱਚ ਕੰਮ ਇਸ ਤੋਂ ਵੀ ਅੱਗੇ ਚਲਾ ਗਿਆ, ਜਿਹੜਾ ਸ਼ੰਭੂ ਬਾਰਡਰ ਹੈ ਉਸ ਤੋਂ ਵੀ ਅੱਗੇ ਚਲਾ ਗਿਆ। ਦਿੱਲੀ ਦੇ ਮੁੱਖ ਮੰਤਰੀ ਆਤਿਸ਼ੀ ਆਉਂਦੇ ਨੇ ਔਰ ਉਸ ਮੀਟਿੰਗ 'ਚ ਸ਼ਮੂਲੀਅਤ ਕਰਦੇ ਨੇ ਔਰ ਉਸ ਮੀਟਿੰਗ ਦੇ ਵਿੱਚ ਸ਼ਮੂਲੀਅਤ ਹੋਈ ਹੈ। ਇਸ ਦਾ ਜਿਹੜੀ ਆ ਖਬਰ ਛਪੀ ਹੈ, ਅਜੀਤ ਅਖਬਾਰ ਨੇ ਇਹ ਖਬਰ ਛਾਪੀ ਹੈ, ਜਿਸ ਦੇ ਵਿੱਚ ਉਹਨਾਂ ਦਾ ਇਹ ਵੀ ਮੰਨਣਾ ਸੀ ਕਿ ਜਦੋਂ ਅਸੀਂ ਇੱਕ ਅਧਿਕਾਰੀ ਦੇ ਨਾਲ ਜਿਹੜੇ ਮੀਟਿੰਗ ਵਿੱਚ ਸ਼ਾਮਲ ਸਨ ਗੱਲ ਕੀਤੀ ਤਾਂ ਉਹਨਾਂ ਅਧਿਕਾਰੀਆਂ ਨੇ ਵੀ ਮੰਨਿਆ ਕਿ ਵਾਕਿਆ ਹੀ ਇਹ ਨਿਯਮਾਂ ਦੇ ਖਿਲਾਫ ਹੈ, ਇਹ ਸਖਤ ਵਿਰੋਧ ਹੈ ਇਸ ਨਿਯਮਾਂ ਦੇ ਮੁਤਾਬਕ, ਪਰ ਇਸ ਦੇ ਬਾਰੇ ਫੈਸਲਾ ਲੈਣ ਦਾ ਜਿਹੜਾ ਅਧਿਕਾਰ ਹੈ ਉਹ ਸਿਰਫ ਤੇ ਸਿਰਫ ਕੇਵਲ ਤੇ ਕੇਵਲ ਵਿੱਤ ਮੰਤਰੀ ਦੇ ਕੋਲ ਹੈ। ਤਾਂ ਵਿੱਤ ਮੰਤਰੀ harpal singh cheema ਇਸ ਬਾਰੇ ਚੁੱਪ ਨੇ। harpal singh cheema ਨੇ ਇਸ ਮੰਤਰੀ ਨੂੰ ਆਗਿਆ ਕਿਉਂ ਦਿੱਤੀ, ਕਿਵੇਂ ਦਿੱਤੀ? ਕਿਉਂਕਿ ਇੱਕ MOU Delhi ਸਰਕਾਰ ਦੇ ਨਾਲ ਪੰਜਾਬ ਸਰਕਾਰ ਦਾ ਜਦੋਂ ਸਾਈਨ ਹੋਇਆ ਸੀ ਤਾਂ ਉਦੋਂ ਕਿਹਾ ਗਿਆ ਕਿ ਅਸੀਂ ਨੌਲੇਜ ਸ਼ੇਅਰ ਸਮਝੌਤਾ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਦੂਜੇ ਨੂੰ ਬਿਹਤਰ ਕਰਨ ਦੇ ਲਈ ਸੁਝਾਅ ਵੀ ਦਿੱਤੇ ਜਾਣਗੇ ਤੇ ਇੱਕ ਦੂਜੇ ਤੋਂ ਗਿਆਨ ਲਿਆ ਦਿਆ ਜਾਵੇਗਾ, ਯਾਨੀ ਕਿ ਗਿਆਨ ਵੰਡਣ ਦੀ ਵੀ ਗੱਲ ਹੋਵੇਗੀ ਤੇ ਗਿਆਨ ਲਿਆ ਵੀ ਜਾ ਸਕਦਾ ਹੈ। ਤਾਂ ਇੱਕ MOU ਦੇ ਤੌਰ ਦੇ ਉੱਤੇ ਜੇਕਰ ਵੇਖਿਆ ਜਾਵੇ ਤਾਂ ਇੱਕ ਵੱਖਰੇ ਤੌਰ ਦੇ ਉੱਤੇ ਸਾਂਝੀ ਕਿਸੇ ਥਾਂ ਦੇ ਉੱਤੇ ਉਹ ਮੀਟਿੰਗ ਹੋ ਸਕਦੀ ਹੈ, ਪਰ ਉਸ ਵਿੱਚ ਬਜਟ ਵਰਗੀਆਂ ਜਿਹੜੇ ਇਸ਼ੂ ਨੇ ਉਹ ਡਿਸਕਸ ਹੋ ਸਕਦੇ ਨੇ, ਪਰ ਤਜਵੀਜ਼ਾਂ ਕੀ ਤੈਅ ਕਰਨੀਆਂ ਨੇ ਇਹ ਦਿੱਲੀ ਦੇ ਜਾਂ ਪੰਜਾਬ ਦੇ ਸਰਕਾਰ ਦੇ ਅਧਿਕਾਰ ਖੇਤਰ ਤੋਂ ਬਾਅਦ ਕੈਬਨਿਟ ਤੋਂ ਬਾਹਰ ਜਾਂ ਪੰਜਾਬ ਸਰਕਾਰ ਤੋਂ ਬਾਹਰ ਕਿਸੇ ਵੀ ਓਪਰੇ ਵਿਅਕਤੀ ਨੂੰ, ਜਿਹੜਾ ਕਿ ਅਧਿਕਾਰ ਨਹੀਂ ਰੱਖਦਾ ਪੰਜਾਬ ਸਰਕਾਰ 'ਚ ਫੈਸਲੇ ਲੈਣ ਦਾ, ਉਸ ਨੂੰ ਸ਼ਾਮਲ ਨਹੀਂ ਕੀਤਾ ਜਾ ਸਕਦਾ। ਪਰ ਇੱਥੇ ਨਿਯਮਾਂ ਦੀਆਂ ਧੱਜੀਆਂ ਉੱਡਦੀਆਂ ਦਿਖਾਈ ਦੇ ਰਹੀਆਂ ਨੇ, ਕਿਉਂਕਿ ਇਸ ਦੇ ਵਿੱਚ ਮੰਤਰੀ ਦਿੱਲੀ ਦੇ ਜਿਹੜੇ aam aadmi party ਦੇ ਸੁਪਰੀਮੋ ਦੇ ਖਾਸਮ ਖਾਸ ਮੰਨੇ ਜਾਂਦੇ ਨੇ ਆਤਿਸ਼ੀ, ਉਹਨਾਂ ਨੇ ਇਸ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਮੀਟਿੰਗ ਨੂੰ ਲੈ ਕੇ, ਜਿਹੜੀ ਮੀਟਿੰਗ ਹੋਈ ਹੈ, ਇਸ ਦੇ ਵਿੱਚ ਅਜਿਹਾ ਕੀ ਸੀ ਕਿ ਪੰਜਾਬ ਦੇ ਕਿਸੇ ਵੀ ਮੰਤਰੀ ਕੋਲ ਜਾਂ ਪੰਜਾਬ ਦੇ ਮੁੱਖ ਮੰਤਰੀ ਕੋਲ ਜਾਂ ਪੰਜਾਬ ਸਰਕਾਰ ਦੇ ਕਿਸੇ ਵੀ ਲੀਡਰ ਦੇ ਕੋਲ ਗਿਆਨ ਨਹੀਂ ਸੀ ਜੋ ਆਤਿਸ਼ੀ ਨੇ ਸਲਾਹ ਮਸ਼ਵਰਾ ਦਿੱਤਾ। ਇਸ ਤੋਂ ਪਹਿਲਾਂ ਇੱਕ ਨਵਲ ਕਿਸ਼ੋਰ ਨਾਮ ਦਾ ਵਿਅਕਤੀ ਸੀ ਜੋ ਸੈਕਟਰੀਏਟ ਦੇ ਵਿੱਚ ਇੱਕ ਕਮਰੇ ਦੇ ਵਿੱਚ ਬੈਠਦਾ ਸੀ। ਉਸ ਦੇ ਬਾਰੇ ਵੀ ਜਦੋਂ ਖਬਰਾਂ ਨਸ਼ਰ ਹੋਈਆਂ ਸਨ ਤਾਂ ਕਾਫੀ ਵਿਵਾਦ ਖੜਾ ਹੋਇਆ ਸੀ ਕਿ ਕੋਈ ਬਾਹਰਲਾ ਵਿਅਕਤੀ ਜਿਸ ਦਾ ਕੋਈ ਸਰਕਾਰ ਦੇ ਵਿੱਚ ਕੋਈ ਅਹੁਦਾ ਨਹੀਂ ਹੈ, ਤਾਂ ਉਹ ਕਿਵੇਂ ਕੈਬਨਿਟ ਮੀਟਿੰਗਾਂ ਦੇ ਵਿੱਚ ਜਾਂ ਫਿਰ ਸਰਕਾਰ ਦੀਆਂ ਜਿਹੜੀਆਂ ਸੈਕਟਰੀਏਟ ਦੀਆਂ ਮੀਟਿੰਗਾਂ ਹੁੰਦੀਆਂ ਨੇ ਉਸ ਦੀਆਂ ਫਾਈਲਾਂ ਚੈੱਕ ਕਰ ਸਕਦਾ ਹੈ, ਉਸ ਦੇ ਵਿੱਚ ਕਿਵੇਂ ਬੈਠ ਸਕਦਾ ਹੈ। ਅਹਿਮ ਮੀਟਿੰਗਾਂ ਦੇ ਵਿੱਚ ਜਿੱਥੇ ਪੰਜਾਬ ਦੇ ਮੁੱਖ ਸਕੱਤਰ ਬੈਠੇ ਹੋਣ ਤਾਂ ਉਹ ਉਹਨਾਂ ਮੀਟਿੰਗਾਂ ਦਾ ਹਿੱਸਾ ਕਿਵੇਂ ਬਣ ਸਕਦਾ ਹੈ। ਉਦੋਂ ਵੀ ਕਾਫੀ ਜ਼ਿਆਦਾ ਰੌਲਾ ਪਿਆ ਸੀ, ਪਰ ਉਸ ਨੂੰ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਗਿਆ। ਸਰਕਾਰ ਨੇ ਉਸ ਦੇ ਉੱਤੇ ਅੱਜ ਤੱਕ ਸਪਸ਼ਟੀਕਰਨ ਨਹੀਂ ਦਿੱਤਾ ਕਿ ਉਹ ਨਵਲ ਕਿਸ਼ੋਰ ਨੂੰ ਅਹੁਦਾ ਕਿਹੜਾ ਦਿੱਤਾ ਸੀ। ਤਾਂ ਇਸ ਤਰ੍ਹਾਂ ਦੇ ਕਈ ਸਲਾਹਕਾਰ ਨੇ ਜਿਹੜੇ ਚੱਲ ਰਹੇ ਨੇ। ਖਾਸ ਕਰਕੇ ਚਰਚਾ ਇਹ ਵੀ ਹੈ ਸਿਆਸੀ ਹਲਕਿਆਂ ਦੇ ਵਿੱਚ, ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਜਾਂ ਫਿਰ ਬਿਕਰਮ ਸਿੰਘ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਤੋਂ, ਜਾਂ ਇੱਥੋਂ ਤੱਕ ਕਿ ਸੁਖਪਾਲ ਸਿੰਘ ਖਹਿਰਾ ਕਾਂਗਰਸ ਦੇ ਵਿਧਾਇਕ, ਕਾਫੀ ਵਾਰ ਇਹਨਾਂ ਗੱਲਾਂ ਦੇ ਉੱਤੇ ਵੀ ਚਰਚਾ ਕਰ ਚੁੱਕੇ ਨੇ ਕਿ ਮੰਤਰੀ ਤਾਂ ਆਪਣੀ ਮਰਜ਼ੀ ਨਾਲ ਬੋਲ ਨਹੀਂ ਸਕਦੇ। ਇੱਥੋਂ ਤੱਕ ਕਿ ਦਿੱਲੀ ਤੋਂ ਸਾਰਾ ਤਾਮਝਾਮ ਚੱਲ ਰਿਹਾ ਹੈ। ਜੇਕਰ ਕਿਸੇ ਨੇ ਕੋਈ ਟਵੀਟ ਕਰਨਾ ਹੈ, ਮੀਡੀਆ ਨਾਲ ਕੋਈ ਗੱਲਬਾਤ ਕਰਨੀ ਹੈ, ਉਹ ਵੀ ਮੰਤਰੀ ਦਿੱਲੀ ਤੋਂ ਨਾਲ ਲਾਏ ਗਏ ਸਲਾਹਕਾਰ ਮੁੰਡੇ ਕੁੜੀਆਂ ਉਹਨਾਂ ਤੋਂ ਪੁੱਛ ਕੇ ਹੀ ਆਪਣੀ ਗੱਲ ਕਰ ਸਕਦੇ ਨੇ। ਉਹਨਾਂ ਦੀ ਮਰਜ਼ੀ ਤੋਂ ਬਿਨਾਂ ਉਹ ਗੱਲ ਵੀ ਨਹੀਂ ਕਰ ਸਕਦੇ। ਜੇਕਰ ਗੱਲ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਉੱਥੇ ਹੀ ਉਹਨਾਂ ਨੂੰ ਝਾੜ ਦਿੱਤਾ ਜਾਂਦਾ ਹੈ। ਉੱਥੇ ਹੀ ਵਿਧਾਇਕਾਂ ਤੋਂ ਕੀ, ਵਿਧਾਇਕ ਤਾਂ ਫਿਰ ਵੀ ਮੰਤਰੀਆਂ ਤੋਂ ਪਿੱਛੇ ਨੇ, ਪਰ ਮੰਤਰੀਆਂ ਤੱਕ ਨੂੰ ਸੁਣਨਾ ਪੈਂਦਾ ਦਿੱਲੀ ਵਾਲਿਆਂ ਦੀਆਂ ਗੱਲਾਂ ਕਿ ਤੁਸੀਂ ਆਪਣੀ ਮਰਜ਼ੀ ਦੇ ਨਾਲ ਮੀਡੀਆ ਨਾਲ ਗੱਲ ਕਿਵੇਂ ਕਰ ਲਈ ਜਾਂ ਕਿਸੇ ਹੋਰ ਥਾਂ ਦੇ ਉੱਤੇ ਆਪਣੀ ਮਰਜ਼ੀ ਨਾਲ ਇਹ ਬਿਆਨ ਕਿਵੇਂ ਦੇ ਦਿੱਤਾ। ਇਹ ਸਾਰੀਆਂ ਗੱਲਾਂ ਵੀ ਚਰਚਾ ਦਾ ਵਿਸ਼ਾ ਬਣੀਆਂ ਰਹਿੰਦੀਆਂ ਨੇ। ਹੁਣ ਜਿੱਥੋਂ ਤੱਕ ਰਹੀ ਗੱਲ ਕਿ ਇੱਕ ਸ਼ਮੂਲੀਅਤ ਕਰਨਾ ਮੰਤਰੀ ਆਤਿਸ਼ੀ ਦਾ, ਦਿੱਲੀ ਸਰਕਾਰ ਦੇ ਵਿੱਚੋਂ ਮੰਤਰੀ ਹੋਣ ਜਿਹੜੇ ਕਿ aam aadmi party ਦੇ ਸੁਪਰੀਮੋ ਦੀ ਗ੍ਰਿਫਤਾਰੀ ਨੂੰ ਲੈ ਕੇ ਕਾਫੀ ਚਿੰਤਤ ਨਜ਼ਰ ਆ ਰਹੇ ਸਨ ਪਿਛਲੇ ਦਿਨਾਂ ਦੇ ਵਿੱਚ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਸਾਨੂੰ ਪੂਰੇ ਸ਼ੰਕੇ ਨੇ ਕਿ ਈਡੀ ਨੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲੈਣਾ ਔਰ ਸਾਡੀ ਸਰਕਾਰ ਹੋ ਸਕਦਾ ਹੈ ਕਿ ਸਾਨੂੰ ਜੇਲ੍ਹ ਤੋਂ ਚਲਾਉਣੀ ਪਵੇ, ਪਰ ਅਸੀਂ ਜੇਲ੍ਹ ਤੋਂ ਸਰਕਾਰ ਚਲਾਉਣ ਨੂੰ ਵੀ ਤਿਆਰ ਬੈਠੇ ਹਾਂ। ਇਹੀ ਬਿਆਨ ਇਸੇ ਮੰਤਰੀ ਨੇ ਦਿੱਤਾ ਸੀ ਜੋ ਕਿ ਪੰਜਾਬ ਦੌਰੇ ਤੇ ਆਉਂਦੇ ਨੇ ਤੇ ਇੱਕ ਮੀਟਿੰਗ ਦਾ ਹਿੱਸਾ ਬਣ ਜਾਂਦੇ ਨੇ। ਤਾਂ ਆਤਿਸ਼ੀ ਜੋ ਮਗਰ ਪੰਜਾਬ ਦੌਰੇ ਤੇ ਜਦੋਂ ਆਏ ਤੇ ਮੀਟਿੰਗ ਵਿੱਚ ਸ਼ਮੂਲੀਅਤ ਕਰਦੇ ਨੇ, ਪਰ ਹਾਲੇ ਤੱਕ ਇਹ ਖਬਰ ਵੀ ਇਹ ਦੱਸਦੀ ਹੈ ਕਿ ਹਾਲੇ ਤੱਕ ਇਹ ਗੱਲ ਸਾਹਮਣੇ ਹੀ ਨਹੀਂ ਨਿਕਲ ਕੇ ਆ ਸਕੀ, ਸਪਸ਼ਟ ਹੀ ਨਹੀਂ ਹੋ ਸਕਿਆ ਕਿ ਇਸ ਮੰਤਰੀ ਦੇ ਵਿੱਚ, ਇਸ ਮੀਟਿੰਗ ਦੇ ਵਿੱਚ ਇਸ ਮੰਤਰੀ ਨੂੰ ਪੰਜਾਬ ਸਰਕਾਰ ਦੀ ਮੀਟਿੰਗ ਹੋਵੇ, ਉਹ ਵੀ ਬਜਟ ਨਾਲ ਸੰਬੰਧਿਤ ਕਾਫੀ ਗੰਭੀਰ ਮੁੱਦਿਆਂ ਤੇ ਚਰਚਾ ਕਰਨੀ ਹੋਵੇ, ਤਜਵੀਜ਼ਾਂ ਬਣਾਉਣੀਆਂ ਹੋਣ ਜਿਹੜੀਆਂ ਕਿ ਗੁਪਤ ਰੱਖੀਆਂ ਜਾਂਦੀਆਂ ਨੇ, ਤੇ ਉਸ ਵਿੱਚ ਦਿੱਲੀ ਦੇ ਮੰਤਰੀ ਦਾ ਕੀ ਕੰਮ ਸੀ, ਇਸ ਦੇ ਬਾਰੇ ਕਿਸ ਨੇ ਆਗਿਆ ਦਿੱਤੀ, ਇਸ ਦੇ ਬਾਰੇ ਕੋਈ ਕੁਝ ਬੋਲਣ ਨੂੰ ਤਿਆਰ ਨਹੀਂ ਹੈ। ਪਰ ਜਿਵੇਂ ਕਿ ਪਹਿਲਾਂ ਦੱਸ ਚੁੱਕੇ ਹਾਂ ਕਿ ਇਸ ਦੇ ਵਿੱਚ ਜਿਹੜੇ ਮੀਟਿੰਗ ਵਿੱਚ ਅਧਿਕਾਰੀ ਸ਼ਾਮਲ ਸਨ, ਉਹਨਾਂ ਵਿੱਚੋਂ ਉਹਨਾਂ ਦਾ ਇੱਕ ਦਾ ਇਹ ਕਹਿਣਾ ਹੈ ਕਿ ਇਸ ਦੇ ਬਾਰੇ ਵਿੱਤ ਮੰਤਰੀ ਨੇ, ਖਜ਼ਾਨਾ ਮੰਤਰੀ ਨੇ ਤੈਅ ਕਰਨਾ ਹੁੰਦਾ ਹੈ ਕਿ ਆਗਿਆ ਦੇਣੀ ਹੈ ਕਿ ਨਹੀਂ ਦੇਣੀ। ਔਰ ਹਾਲਾਂਕਿ ਇਸ ਤੋਂ ਪਹਿਲਾਂ ਕਦੇ ਵੀ ਇਸ ਤਰ੍ਹਾਂ ਸੁਣਨ ਨੂੰ, ਦੇਖਣ ਨੂੰ ਨਹੀਂ ਮਿਲਿਆ ਜਿਵੇਂ ਕਿ ਬਜਟ ਦੀਆਂ ਤਜਵੀਜ਼ ਮੀਟਿੰਗਾਂ ਦੇ ਵਿੱਚ ਇਹਨਾਂ ਨੂੰ ਬਿਠਾਇਆ ਗਿਆ। ਜਾਂ ਤਾਂ ਪੰਜਾਬ ਸਰਕਾਰ ਦੇ ਕੋਈ ਸਲਾਹਕਾਰ ਸਪੈਸ਼ਲ ਲਗਾਏ ਗਏ ਹੋਣ, ਜਾਂ ਵਿੱਤ ਨੂੰ ਕਿਵੇਂ ਚੰਗੀ ਤਰ੍ਹਾਂ ਸਮਝਾਉਣਾ ਹੈ ਜਾਂ ਚਲਾਉਣਾ ਹੈ, ਜਾਂ ਫਿਰ ਪੰਜਾਬ ਦੀ ਤਰੱਕੀ ਦੇ ਲਈ ਸਰਕਾਰ ਇਹ ਸੋਚ ਰਹੀ ਹੋਵੇ ਕਿ ਕੋਈ ਵਿੱਤੀ ਮਾਹਰ ਹੈ ਜਿਹੜਾ ਉਹ ਲਾਇਆ ਜਾ ਸਕਦਾ ਜਾਂ ਮੀਟਿੰਗ 'ਚ ਬਿਠਾਇਆ ਜਾ ਸਕਦਾ ਤਾਂ ਕਿ ਅਸੀਂ ਤਰੱਕੀ ਦੀ ਰਾਹ ਤੇ ਤੁਰ ਸਕੀਏ, ਪਤਾ ਲੱਗ ਸਕੇ ਕਿ ਬਜਟ ਵਿੱਚ ਕੀ ਰੱਖਣਾ ਹੈ ਤੇ ਕੀ ਘਟਾਉਣਾ ਹੈ, ਕੀ ਵਾਧਾ ਕਰਨਾ ਹੈ, ਕੀ ਕਟੌਤੀ ਕਰਨੀ ਹੈ। ਪਰ ਇੱਥੇ ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜੇ ਮੰਤਰੀ ਨੂੰ ਦਿੱਲੀ ਦੇ ਨੂੰ ਸ਼ਾਮਲ ਕੀਤਾ ਗਿਆ ਇਸ ਮੀਟਿੰਗ ਦੇ ਵਿੱਚ, ਉਹਨਾਂ ਨੇ ਕਦੇ ਵੀ ਦਿੱਲੀ ਸਰਕਾਰ ਵਿੱਚ ਵੀ ਬਜਟ ਪੇਸ਼ ਨਹੀਂ ਕੀਤਾ। ਤਾਂ ਉਹਨਾਂ ਕੋਲ ਜਦੋਂ ਦਿੱਲੀ ਦੇ ਵਿੱਤ ਦਾ ਨਹੀਂ ਹਿਸਾਬ ਕਿਤਾਬ ਲਿਆ ਗਿਆ, ਤਾਂ ਫਿਰ ਪੰਜਾਬ ਦੇ ਵਿੱਤ ਦਾ ਹਿਸਾਬ ਕਿਤਾਬ ਜਾਂ ਬਜਟ ਕਿੰਨਾ ਰੱਖਣਾ, ਕੀ ਕਰਨਾ ਹੈ, ਬਜਟ ਦੀਆਂ ਤਜਵੀਜ਼ਾਂ ਕੀ ਹੋਣ, ਤਾਂ ਉਹ ਮੰਤਰੀ ਉਸੇ ਮੰਤਰੀ ਤੋਂ ਨੂੰ ਸ਼ਾਮਲ ਕਰ ਲਿਆ ਗਿਆ ਜਿਨ੍ਹਾਂ ਨੇ ਕਦੇ ਆਪਣੀ ਦਿੱਲੀ ਸਰਕਾਰ ਦੇ ਵਿੱਚ ਵੀ ਬਜਟ ਦੇ ਬਾਰੇ ਕੋਈ ਗੱਲ ਨਹੀਂ ਰੱਖੀ। ਤਾਂ ਹੁਣ ਪਹਿਲਾਂ ਜਿਵੇਂ ਕਿ ਇੱਕ ਦਿੱਲੀ ਤੋਂ ਆਇਆ ਜਿਹੜਾ ਨਵਲ ਕਿਸ਼ੋਰ ਸੀ, ਉਸ ਦਾ ਸਰਕਾਰੀ ਮੀਟਿੰਗਾਂ ਵਿੱਚ ਹਾਜ਼ਰੀ ਕਾਫੀ ਚਰਚਾ ਦਾ ਵਿਸ਼ਾ ਬਣੀ ਸੀ, ਤੇ ਹੁਣ ਮੰਤਰੀ ਆਤਿਸ਼ੀ, ਇਸ ਅਖਬਾਰ ਦੀ ਖਬਰ ਨੇ ਕਾਫੀ ਚਰਚਾ ਛੇੜ ਦਿੱਤੀ ਹੈ। ਔਰ ਇਸ ਮਸਲੇ ਦੇ ਵਿੱਚ ਦੇਖਣਾ ਹੋਵੇਗਾ ਕਿ ਹੁਣ ਵਿੱਤ ਮੰਤਰੀ ਆਪਣੀ ਚੁੱਪੀ ਤੋੜਦਿਆਂ ਹੋਇਆਂ ਕੀ ਗੱਲ ਇਸ ਦੇ ਉੱਤੇ ਕਰਦੇ ਨੇ।